ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਅੱਜ ਵਾਲੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਗਰਮੀ ਦਾ ਮਾਹੌਲ ਹੈ, ਗਰਮੀ ਬਹੁਤ ਜ਼ਿਆਦਾ ਹੈ ਤੇ ਕਿਉਂਕਿ ਜਦੋਂ ਨਹਾਉਣੇ ਆ ਉਦੋਂ ਵੀ ਮੁੜਕਾ, ਤੇ ਜਦੋਂ ਦੋ ਨੰਬਰ ਜਾਂਦੇ ਆ ਉਦੋਂ ਵੀ ਮੁੜਕਾ, ਜਦੋਂ ਗਲੀ 'ਚ ਆਉਂਦੇ ਆ ਉਦੋਂ ਵੀ ਮੁੜਕਾ, ਜਦੋਂ ਸ਼ਹਿਰ ਜਾਂਦੇ ਆ ਉਦੋਂ ਵੀ ਮੁੜਕਾ। ਕੰਮ ਮੁੜਕੋ ਮੁੜਕੀ ਹੋਇਆ ਪਿਆ, ਰੱਬ ਮੀਂਹ ਪਾ ਨਹੀਂ ਰਿਹਾ ਤੇ ਤਾਪਮਾਨ ਬਾਹਲਾ ਵਧਿਆ ਪਿਆ, ਬਾਹਲੀ ਜ਼ਿਆਦਾ ਗਰਮੀ ਹੈ। ਤੇ ਗਰਮੀ ਦੇ ਮਾਹੌਲ ਨੂੰ ਦੇਖਦੇ ਹੋਏ ਅੱਜ ਆਪਾਂ ਚੱਲੇ ਆ ਨਹਿਰ ਤੇ, ਠੀਕ ਆ, ਜਿਹਨੂੰ ਆਪਾਂ ਪਿੰਡਾਂ ਵਾਲਿਆਂ ਦਾ ਸਵੀਮਿੰਗ ਪੂਲ ਵੀ ਕਹਿ ਸਕਦੇ ਆ, ਕਿਉਂਕਿ ਸਵੀਮਿੰਗ ਪੂਲਾਂ ਤੇ ਹਰੇਕ ਬੰਦਾ ਨਹੀਂ ਜਾ ਸਕਦਾ, ਉਹਦੀ ਫੀਸ ਜ਼ਿਆਦਾ ਹੁੰਦੀ ਆ ਤੇ ਹਰੇਕ ਬੰਦਾ ਉਹਨੂੰ ਨਹੀਂ ਉਹ ਕਰ ਸਕਦਾ। ਪਿੰਡਾਂ ਵਾਲੇ ਜ਼ਿਆਦਾਤਰ ਨਹਿਰਾਂ ਤੇ ਰਹਿੰਦੇ ਨੇ, ਠੀਕ ਹੈ ਜੀ। ਤੇ ਆਪਾਂ ਨਹਿਰਾਂ ਤੇ ਚੱਲੇ ਆ ਤੇ ਨਹਿਰਾਂ ਵਾਲਾ ਸਵਾਦ ਤੁਹਾਨੂੰ ਦਿਖਾਵਾਂਗੇ ਅੱਜ ਵੀ ਕਿਵੇਂ ਮੁੰਡੇ ਨਹਾਉਂਦੇ ਆ ਤੇ ਕਿਵੇਂ ਚੌੜ ਕਰਦੇ ਆ ਤੇ ਕੀ ਫੰਕਸ਼ਨ ਹੁੰਦਾਗਾ। ਤੇ ਠੀਕ ਹੈ ਜੀ, ਬਣੇ ਰਹੋ ਐਂਡ ਤੱਕ, ਦੇਖਿਓ ਜਰੂਰ। ਤੇ ਆ ਮੇਰੇ ਨਾਲ ਇੱਕ ਸੁੰਦਰ ਹੈ ਤੇ ਦੋ ਮੇਰੇ ਨਾਲ ਉਹ ਨੇ ਤੇ ਇੱਕ ਅੱਧਾ ਬੰਦਾ ਹੋਰ ਆ ਜਾਊਗਾ। ਤੇ ਐਂਡ ਤੱਕ ਬਣੇ ਰਹੋ ਤੇ ਸਪੋਰਟ ਕਰਿਓ, ਸ਼ੇਅਰ ਕਰਿਓ। ਪਰਾਠੀ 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 ਪਰਾਠੀ।
ਕਾਲੇ
ਅੱਜ ਮੈਂ ਕਿਹਾ ਲੱਗਦਾ ਤਾਂ ਰਵੀ ਹੈ।
ਲੈ ਠਾਕੀ ਵਾਲਾ।
ਲਓ ਬਾਈ, ਓ ਟੱਪ ਗਏ ਆਪਣੇ ਵਾਲੇ ਬੰਦੇ ਦਾ ਮੂਰੇ ਮੂਰੇ। ਪਿੱਛੇ ਤੁਸੀਂ ਰੌਣਕ ਮੇਲਾ ਦੇਖ ਹੀ ਲੈਤਾ, ਠੀਕ ਹੈ। ਤੇ ਹੁਣ ਆਪਾਂ ਇੱਥੇ ਨਹਾਵਾਂਗੇ, ਇੱਥੇ ਖਾਲੀ ਹੈ ਜਮਾ, ਕੋਈ ਨਹੀਂ ਹੈਗਾ ਇੱਥੇ, ਉੱਥੇ ਦਾ ਬਾਹਲੀ ਜਨਤਾ ਭਰਾਵਾ। ਯਾ ਬ్రో। ਲਓ ਬਾਈ, ਇੱਕ ਬੰਦਾ ਆਪਾਂ ਹੋਰ ਪੱਟ ਲਿਆ ਇੱਥੋਂ, ਠੀਕ ਹੈ। ਲੋਕ ਕੁੜੀਆਂ ਪੱਟਦੇ ਆ, ਅਸੀਂ ਬੰਦੇ ਪੱਟਦੇ ਆ।
ਉਹ ਕਹਿੰਦਾ ਗਾਰ ਆ ਇੱਥੇ,
ਗਾਰ ਹੈ ਉਰੇ, ਉੱਥੇ ਨਾ ਹੋਗੇ
ਕਿੱਥੇ?
ਗਾਰ ਆ ਕਹਿੰਦਾ ਇੱਥੇ।
ਇੱਥੇ
ਕਹੀਂ ਦਾ ਆਵਾਜ਼ ਮਤ
ਫਿਰ ਮਾੜਾ ਜਿਹਾ ਗਾਹਾਂ ਨਾਲ ਲੈਂਦੇ ਆ।
ਗਾਹਾਂ ਫਿਰ ਉਹਦਾ ਨਹੀਂ ਪੈਪ ਪੂਪ ਤਾਂ ਨਹੀਂ
ਉੱਥੇ ਨਾਲ ਉੱਥੇ ਸਾਫ ਹੈ।
ਉੱਥੇ ਯਾਰ ਬਾਹਲੇ ਜਾਣੇ ਆ, ਉੱਥੇ ਸਵਾਦ ਤਾਂ ਨਹੀਂ ਆਉਣਾ।
ਹੱਥ ਪਾਉਣ ਨੂੰ।
ਉਰੇ ਤਾਂ ਗਾਰ ਹੈ, ਕੋਈ ਫਾਇਦਾ ਨਹੀਂ ਹੈ, ਸਾਰੇ ਪਿੱਛੇ ਗਾਰ ਹੀ ਹੈ।
ਬਾਂਗਰ ਕਿੰਨੀ ਗਾਰ ਆ ਪੈਪ ਪੈਪ ਕੋਲੇ।
ਉਹ ਤੈਨੂੰ ਆਖਿਆ ਤਾਂ ਸੀਗਾ ਮੈਂ।
ਓਏ ਨਹੀਂ ਹੈਗੀ ਯਾਰ ਪੈਪ ਲਵੇ,
ਇੱਥੇ ਅੱਗੇ
ਅੱਗੇ ਨਹੀਂ ਹੈਗੀ ਯਾਰ,
ਪੈਪ ਲਵੇ
ਚੱਲ
ਮਜ਼ਾਕ ਕਰਦਾ
ਕਿੱਥੇ ਆ ਰਿਹਾ?
ਦੇਖ ਸੰਤਰਾ, ਛਾਲ ਮਾਰ ਕੇ ਦੇਖ
ਕਿ ਮਾਰ ਲੈ ਛਾਲ, ਮੈਂ ਗੱਪ ਮਾਰਦਾ ਤਾਂ।
ਓਏ ਅਸੀਂ ਨਹਾ ਕੇ ਗਏ ਸੀ।
ਹੈ ਨਹੀਂ
ਫਿਰ।
ਮਾਰ ਕੇ ਦੇਖ ਲੈ ਛਾਲ।
ਉਹ ਇਸ ਤਾਂ ਉਹ ਲਿਆਉਣੀ ਹੈਗੀ, ਸਮਾਨ ਫੜ ਕੇ ਲਿਆਉਣਾਗਾ
ਉੱਥੇ ਜੇ ਨਹੀਂ ਹੈਗੀ ਯਾਰ ਇੰਨੀ।
ਪਿੱਛੇ।
ਦੁਕਾਨ ਤੋਂ, ਨਹੀਂ ਮੈਂ ਮਾਰ ਲਾਂਦਾ ਛਾਲ ਤਾਂ।
ਹੈਗੀ ਤਾਂ ਹੈਗੀ ਉਰੇ ਗਾਰ ਹੈਗੀ
ਗਾਰ
ਦੇਖ ਮਾਰ ਕੇ ਤਾਂ ਦੇਖ,
ਆ।
ਹੈਗੀ ਹੈ ਯਾਰ, ਮੈਂ ਮਜ਼ਾਕ
ਛਾਲ ਤਾਂ ਮਾਰ।
ਹਜੇ ਭਰਾਵਾ ਸਾਡੀ ਸਲਾਹ ਨਹੀਂ ਹੋ ਰਹੀ ਹਜੇ। ਵਿੱਚ ਕੋਈ ਕਹਿੰਦਾ ਗਾਰ ਆ, ਕੋਈ ਕਹਿੰਦਾ ਗਾਰ ਹੈ ਨਹੀਂ ਗੀ। ਹਜੇ ਦੇਖਦੇ ਆਂ ਡਿਸੀਜਨ।
ਚੱਕ ਕੇ ਦਿਖਾ, ਚੱਕ ਕੇ ਦਿਖਾਈਂਗਾ।
ਆ ਦੇਖ ਹੈਗੀ ਆ, ਉਹੀ ਮਰੀ ਨਾ ਗੱਪ, ਹੈ ਨਹੀਂ ਕਿ ਉਹ ਦੇਖਦਾ ਉਹਦੇ ਮੂੰਹ ਨਹੀਂ ਦੱਸਤਾ, ਦੇਖ ਲੈ ਹੈ ਨਹੀਂ ਗੀ।
ਠੰਡਾ ਪਾਣੀ ਜਾਣ
ਨਹੀਂ ਹੈਗੀ।
ਹੈ ਨਹੀਂ।
ਹੈਗੀ ਆ ਓਏ।
ਲੈ ਫਿਰ ਲਿਆਈਏ ਸਮਾਨ ਫੜ ਕੇ।
ਹੈ
ਹੈਗੀ ਹੈ ਕਿ ਹੈ ਨਹੀਂ ਓਏ?
ਨਹੀਂ ਹੈਗੀ।
ਉਹ ਦੇਖੀ ਰੱਬ ਨੇ ਹੁਣ ਠੰਡੀ ਹੀ ਕਰ ਲਈ।
ਜਾਂ ਠੀਕ ਹੈ। ਲਓ ਬਾਈ, ਖਾਣ ਪੀਣ ਵਾਸਤੇ ਵੀ ਲੈ ਗਏ ਰੰਗਾਂ ਤੇ ਗਲੀਆਂ ਦੇਖੋ ਪਿੰਡ ਦੀਆਂ।
ਗਰਮੀ ਦਾ ਟਾਈਮ ਆ, ਕੋਕ ਤੋਂ ਬਣਾਉਂਦਾ ਨਹੀਂ ਸਵਾਦ।
ਇੱਥੇ ਆ ਜਾਂਦੇ ਆਪਾਂ ਲੈ ਲੈ
ਤੇ ਇੱਧਰ ਆ ਕੇ ਗੁਰਦੁਆਰਾ ਸਾਹਿਬ ਹੈ।
ਹਾਂ ਓਏ, ਉੱਥੇ ਆ ਦੁਕਾਨ ਤੇ ਆ ਜਾਂਦੇ ਆਪਾਂ, ਉੱਤੋਂ ਦੀ ਆਏ ਇੰਨੀ ਦੂਰ।
ਤੈਨੂੰ ਦੱਸਿਆ ਤਾਂ ਸੀ, ਮੈਂ ਕਿਹਾ ਭੁੱਲ ਗਿਆ ਸੀ ਪਹਿਲਾਂ। ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਉੱਥੇ ਵੀ ਇੱਕ ਦੁਕਾਨ ਸੀ। ਉਹ ਬਾਕੀ ਹੁਣ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ। ਟੈ ਟੈ ਟੈ। ਉਹ ਦੱਸੀ ਜਾਂਦਾ ਵੀ ਕਿੱਥੇ ਕਿੱਥੇ ਸਾਫ ਆ, ਬੰਦਿਆਂ ਨੂੰ ਲੋਕੇਸ਼ਨ ਹੀ ਦੱਸਦਾ ਬਸ। ਆ ਬੈਠੇ ਆਪਣੇ ਨਹਾਈ ਜਾਂਦੇ ਨੇ, ਠੀਕ ਹੈ। ਕੈਪ ਕਰਤਾ, ਇੱਧਰ ਰੈਡੀ ਹੋਈ ਜਾਂਦਾ। ਉਹ ਤੋਂ ਬਾਅਦ ਮੈਂ ਜਾਊਂਗਾ। ਇਹ ਲਾਤੇ ਭਲਵਾਨ ਨੇ ਕੱਪੜੇ, ਦੇਖੋ ਕਿਉਂ ਐਦਾਂ ਨਾ ਪ੍ਰਭਾਵ ਮੁੰਡੇ ਦਾ ਹੱਡੀਆਂ।
ਹਜੇ ਤਾਂ ਪੈਨ ਲਾਵਾਂਗੇ ਖੜਤਾ ਜੀ।
ਅਜੇ ਪੈਨ ਲਾਵਾਂਗੇ, ਕਹਿੰਦਾ ਪੋਜ਼ਿਟਿਵ ਸੋਚ ਹੀ ਰੱਖਣੀ ਚਾਹੀਦੀ ਹੈ ਬੰਦੇ ਨੂੰ, ਗੁੱਡ। ਉਧਰ ਉਹ ਦੇਖੋ, ਉਹ ਬਣਾਈ ਜਾਂਦੇ ਨੇ। ਇੱਧਰ ਆ ਬਾਈ ਵੀ ਨਹਾਉਣੀ ਆਏ ਨੇ। ਤੇ ਆਹ ਦੇਖੋ, ਤੇ ਹੁਣ ਆਪਾਂ ਵੀ ਜਾਂਦੇ ਆ। ਬਾਕੀ ਦਾ ਆਪਾਂ ਫਿਰ ਹੁਣ ਸੁੰਦਰ ਨੇ ਵੀ ਕਰਤਾ ਸਟਾਈਲ ਵੱਖਰਾ ਸਵੈਗ।
ਦੁਆਰੇ ਦੁਆਰੇ ਚਾਚਾ ਪੁੱਠਾ
ਆਜੋ ਆਜੋ ਉਰੇ ਆਜੋ।
ਉਹ ਸਟ੍ਰੀਕ ਦੇ ਓਏ
ਗੋਡੇ ਗੋਡੇ
ਘੂਟਣੇ ਕਹਿੰਦੇ ਆ।
ਆਹ ਦੇਖ ਲਓ ਭਰਾਵਾ, ਐਂ ਤਾਂ
ਆ ਦੋ ਕੈਪਸੂਲਾਂ ਦਾ ਕਮਾਲ ਹੈ।
ਨਛੱਤਰ ਗੱਲ ਪਿੱਛੇ ਹੀ ਫਿਰਦਾ।
ਓਏ ਦਲਜੀਤ ਵੀ ਕੁੱਜਾ ਲਈ ਫਿਰਦਾ। ਆਹ ਦੇਖ ਲਓ ਭਰਾਵਾ, ਨਹਾ ਕੇ ਆਏ ਨੇ ਮੁੰਡੇ। ਆ ਦੇਖ ਆਪਣਾ ਭਲਵਾਨ, ਇੱਧਰ ਮੈਂ, ਠੀਕ ਹੈ।
ਬਾਹਲਾ ਰੰਗਾ ਉਹ ਇੱਕ ਦਾ ਭੈਣ
ਵਧੀਆ ਨਜ਼ਾਰਾ ਆਈ ਜਾਂਦਾ, ਠੰਡਾ ਠੰਡਾ ਪਾਣੀ ਆ ਭਰਾਵਾ, ਗਰਮੀ ਬਾਹਲੀ ਆ।
ਗੋਡੇ ਨਾਲ
ਤੇ ਉੱਧਰ ਬਹੁਤ ਜਾਣੇ ਫਿਰਦੇ ਨੇ, ਠੀਕ ਹੈ। ਇੱਧਰ ਅਸੀਂ ਅਸੀਂ ਆ।
ਨਾ ਹੁਣ ਮਾਰ ਲਾ ਲੰਮਕ ਜਾ।
ਓਏ ਹੁਣ ਉਹਦਾ ਦਿਲ ਨਹੀਂ ਪੈਂਦਾ।
ਮੋਟਰਸਾਈਕਲ ਤਿਆਰ ਰੱਖੋ ਓਏ, ਮੋਟਰਸਾਈਕਲ ਤਿਆਰ ਰੱਖੋ।
ਆ ਦੇਖ ਲਓ।
ਫਸ ਗਿਆ ਬਈ, ਫਸ ਗਿਆ, ਫਸ ਗਿਆ ਹੁਣ ਤਾਂ,
ਹੁਣ ਮਾਰੀ ਦਾ ਲਾਈ ਚਲੀ ਨੇ।
ਓਏ ਰਵੀ ਕਹਿੰਦਾ ਮੋਟਰਸਾਈਕਲ ਤਿਆਰ ਰੱਖੋ ਭਰਾਵਾ। ਹੁਣ ਸੱਟ ਕਾਲੀ ਤੂੰ ਥੱਲੇ ਆ ਜਾ, ਰਹਿਣ ਦੇ।
ਫਸ ਗਿਆ ਹੁਣ ਕਿੱਧਰ ਆਏਗਾ?
ਓਏ ਤੂੰ ਉਧਰ ਹੀ ਪੁੱਠਾ ਉੱਤਰ ਜਾ ਯਾਰ। ਓ ਜਸ਼ਨ ਕਾਹਨੂੰ ਯਾਰ,
ਨਾ ਲਮਕ ਜਾ, ਲਮਕ ਜਾ। ਆ ਰਹੀ ਯਾਰ, ਆ ਰਹੀ
ਉਹ ਕੱਲਾ ਕੱਲਾ ਹੈਗੇ,
ਸੱਟ ਵੱਜੂ।
ਯਾਰ ਨਾਲੀ
ਕੱਲਾ ਕੱਲਾ ਕਹਿੰਦਾ
ਕੱਲਾ ਕੱਲਾ।
ਓਏ ਤੂੰ ਥੱਲੇ ਉਤਰ ਜਾ, ਰਹਿਣ ਦੇ।
ਓਏ
ਮਾਰ ਕੁਛ ਨਹੀਂ ਹੁੰਦਾ ਯਾਰ।
ਅੱਜ ਤਾਂ ਐ ਲਾ ਜੇ ਬਾਂਦਰ ਚੜ ਰਿਹਾ ਹੁੰਦਾ। ਓਏ ਓਏ ਡਾਣੀ ਜੀ ਫਸ।
ਆਈ
ਇਹਦਾ ਗੋਡੇ
ਆਈ ਤਾਂ ਜਵਾਨੀ ਵੀ ਨਹੀਂ ਦੇਖੀ।
ਜਵਾਨੀ ਤਾਂ ਦੇਖ ਲਈ ਬਸ,
ਓਏ ਉਹ ਦਲਜੀਤ ਮਗਰ ਕੁੱਜਾ ਲਈ। ਓਏ ਦਲਜੀਤ ਮਗਰ ਕੁੱਜਾ ਲਈ ਆਉਂਦਾ ਆ। ਨਛੱਤਰ ਕੇ ਲੈ ਤੇ ਡਾਣੀ ਦੀ।
ਨਛੱਤਰ ਗੱਲ ਥੱਲੇ ਖੜਾ ਨਾਮ
ਉਹ ਰਹਿਣ ਦੇ, ਉਹ ਤੂੰ ਸੱਟ ਖਾ ਲੇਗਾ।
ਬਸ ਹੋ ਗਿਆ ਕੰਮ ਇਹ ਤਾਂ।
ਇਹਦੇ ਨਾਲ ਉਤਰੂਗਾ ਓਏ। ਅੱਛਾ ਇਹ ਤਾਂ ਉਤਰ ਜਾ, ਇਹ ਤਾਂ ਕੋਈ ਗੱਲ ਨਹੀਂ, ਕਿਤੇ ਉਹ ਨਾ ਟੁੱਟ ਜੇ।
ਕਿਵੇਂ ਉਤਰਦਾ? ਜਿਵੇਂ ਉਹ ਜੰਗਲੀ ਨਹੀਂ ਉਤਰਦੇ ਹੁੰਦੇ ਓਏ, ਉਹ ਜੰਗਲੀ।
ਟਾਰਜਨ ਟਾਰਜਨ
ਆਹ ਬੰਦੇ ਨੇ ਵਲੌਗ ਬਣਾਤਾ ਰਾਹ ਤੀਨ ਵਾਲਾ ਘੰਟਾ ਤੇਰਾ। ਓਏ ਇਹ ਓਏ ਉਹ ਪਹਿਲੀ ਉੱਤੇ
ਨਿਆਣਾ ਆ ਗਿਆ ਉਹ ਥੱਲੇ।
ਗੜਮ ਵੱਜਿਆ।
ਉਹੀ ਬੰਦਾ ਬਈ।
ਯਾਰ ਆ ਗਿਆ।
ਦੇਖ ਲਓ ਬਈ, ਆ ਫੇਰ ਲੱਗ ਗਿਆ ਆ ਫੇਰ ਇਹਨੂੰ ਫੌਜੀਆਂ ਵਾਲੀ ਫੀਲਿੰਗ ਆ ਗਈ।
ਆ ਦੁਬਾਰੇ ਡਿੱਗੂਗਾ ਵੀ ਦੁਬਾਰੇ।
ਲੈ ਚਲੋ ਓਏ।
ਵੈਸੇ ਠੀਕ ਹੈ,
ਆ ਖੜੇ ਉਹਨੂੰ ਦੇਖ ਕੇ ਆਏ ਤਾਂ ਨਹਾਉਣ, ਤੁਸੀਂ ਉਹਨੂੰ ਕੀ ਦੇਖਦੇ ਜੇ ਨਹਾ ਲਓ।
ਆ ਜਾਓ ਨਹਾ ਲਓ ਜੇ ਨਹਾਉਣਾ ਤਾਂ। ਹੋਰ ਮੈਨੂੰ ਕੀ ਦੇਖਦੇ ਤੁਸੀਂ?
ਹੋਰ ਇਹਦਾ ਇਹਦਾ ਕੋਈ ਨਾ ਕੋਈ ਕਰਦੀ ਰਹਿੰਦਾ ਫੰਕਸ਼ਨ।
ਸਾਡੇ ਤਾਂ ਆਹੀ ਲੱਛਣ ਨੇ ਰੋਜ਼ ਦੇ।
ਉਹਦੇ ਆਪਣੇ ਵਾਲਾ ਜਾਂਦਾ ਤੇ ਕੀ ਭੱਜਦਾ ਤੇ ਕੀ ਭੱਜਦਾ ਤੇ ਉਹ ਭੱਜਦਾ ਭੱਜਦਾ ਦੇਖ,
ਓਏ ਨਜ਼ਾਰਾ ਕੱਲ ਕੱਲ ਲੈਗ ਲਾਈ ਲੈਗ ਲਾਈ ਸੀ ਕੱਲ, ਪੱਟ ਫੁੱਲੇ ਪਏ ਆ ਉਹਦੇ।
ਭੱਜਦਾ ਦੇਖ ਜਿਵੇਂ ਕਾਰ ਟੁੱਟ ਜਾਂਦਾ ਹੁੰਦਾ।
ਉਹ ਉਧਰ ਕਰਨ ਕੀ ਗਿਆ ਉਨੀ ਦੂਰ?
ਪਤਾ ਨਹੀਂ ਕਦੇ ਹੁਣ ਤਾਂ ਕਦੇ ਹੁਣ ਤਾਂ ਸਪਰੇ ਟੱਪ।
ਸਰੀਰ ਗਰਮ ਕਰਨ ਗਿਆ ਕੈਪਸ ਨਾਲ।
ਕਿਆ ਬਾਤ ਹੈ ਯਾਰ। ਲੈ ਬਈ ਆਪਾਂ ਵੀ ਨਹਾਈਏ ਹੁਣ।
ਉਹ ਪਿੰਕਾ ਜਰਗ ਬਣਦਾ, ਪਿੰਕਾ ਜਰਗ ਬਣਦਾ ਉਹ।
ਠੀਕ ਹੈ ਗਾਇਜ਼, ਅੱਗੇ ਵੀ ਬਣੇ ਰਹੋ। ਹੋਰ ਵੀ ਕਹਿੰਦੇ ਆ ਵੇ ਪਿੰਕਾ ਜਰਗਾ ਆ, ਪਿੰਕਾ ਜਰਗਾ ਹੁੰਦਾ ਛੋਟਾ ਇਹ। ਆ ਦੇਖੋ
ਸਾਡੇ ਪਿੰਡ ਦਾ।
ਆ ਪਿੰਕਾ ਜਰਗ ਨੂੰ ਤਾਂ ਬਈ ਤੁਸੀਂ ਜਾਣਦੇ ਹਨਾ, ਉਹਦੇ ਵਾਲਾ ਸਰੂਰ ਚੜਾ ਪਿਆ ਇਹਦੇ।
ਬਸ ਨੇਚਰ ਦੇ ਕੰਮ ਨੇ।
ਚੱਲ ਚੰਗੀ ਗੱਲ ਆ। ਇਹ ਇਹ ਦੇਖੋ ਦੇਖੋ ਦੇਖੋ, ਇਹ ਦੇਖੋ,
ਖੜ ਜਾ ਉਹਦਾ,
ਇਹ ਆ ਦੂਜਾ ਵੀ ਜਾਂਦਾ। ਉਹ ਪਰਾਂ ਹੋ ਜਾ ਇਹਦੇ ਵਿੱਚ ਵਿੱਚ ਵਿੱਚ। ਆਹ ਦੇਖ ਲਓ ਬਾਈ, ਨਹਿਰਾਂ ਦੇ ਕਿਸ਼ਤੀਆਂ ਕੁਸ਼ਤੀਆਂ ਤੁਸੀਂ ਬਥੇਰੀਆਂ ਦੇਖਿਆ ਹੋਣਗੀਆਂ, ਇਧਰ ਸਾਈਕਲ ਬਾਹਰ ਰੱਖਿਆ।
ਖੜ ਜਾ, ਪਰਾਂ ਹੋ ਜਾ।
ਉਹ ਉਹ ਸਮਾਨ ਸਮੂਨ ਨਾ ਭੜਕਾ ਲਓ ਕਦੇ ਇਹਨੂੰ।
ਚੱਲਦਾ ਓਏ।
ਚੱਲਦਾ ਪਰ ਘੱਟ ਚੱਲਦਾ, ਗਾਰ ਜੀ ਹੈਗੀ ਇੱਥੇ। ਖੜ ਜਾ ਖੜ ਜਾ, ਗਾਰ ਜੀ ਲੰਘਾਉਣ ਦੇ ਪਹਿਲਾਂ ਮੈਨੂੰ। ਇੱਥੇ ਨਹੀਂ ਹੈਗੀ ਓਏ, ਖੜ ਜਾ,
ਖੜ ਜਾ, ਵੀਡੀਓ ਬਣਾ ਕੇ ਨਹੀਂ ਸਾਡੀ। ਚੰਗਾ ਇੱਕ ਮਿੰਟ।
ਗਾਰ ਜੀ ਇੱਥੇ। ਉਰੇ ਸਹੀ ਆ ਓਏ,
ਓਏ ਕੱਢ ਯਾਰ ਜਸ਼ਨ ਨੂੰ ਬਾਹਰ ਯਾਰ, ਉਹ ਉੱਤੇ ਸਹੀ ਆਉਣ ਲੱਗ ਗਿਆ ਚਲਾਉਣ। ਆਹ ਦੇਖ ਲਓ ਓਏ, ਖੜ ਜਾ ਖੜ ਜਾ, ਓ ਖੜ ਜਾ,
ਪਾਣੀ ਤੋਂ ਔਖੀ ਚੱਲ ਗਈਆਂ ਚੱਲ।
ਚੱਲ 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 ਚੱਲ।
ਗਾਰ ਜੀ ਆ ਜਾਂਦੀ ਆ ਵਿੱਚ। ਉਰੇ ਸਹੀ ਆ ਓਏ, ਇੱਥੇ ਘੈਂਟ ਚੱਲਦਾ।
ਦੇਖੋ ਬਾਈ ਸਾਈਕਲ
ਖੜ ਜਾ,
ਚੜਾ ਦੇ,
ਐ ਫਾਨੇ ਲੈਂਦੇ ਨੇ ਤਾਂ ਇਹਦਾ ਸਾਈਕਲ ਹੈ।
ਚੜਾ ਦੇ, ਚੜਾ ਦੇ।
ਨਿਕਲਦੀ ਨਹੀਂ।
ਚੱਲ ਜਾ।
ਖੜ ਜਾ ਖੜ ਜਾ, ਪਾਉਂਦੇ
ਬੋਝ ਕਿਤੇ ਨਾ ਇਹਨੂੰ ਟਾਇਰ ਜਾ ਫੜਾ ਦੇਣਾ ਇੱਧਰ
ਲੈ ਫੜ।
ਆ, ਮਗਰ ਹੀ ਰਹਿ ਜਾਂਦਾ ਇਹ।
ਉਹ ਘੈਂਟ ਚੱਲਦਾ ਯਾਰ ਅੰਦਰ।
ਵਾਹ ਨਜ਼ਾਰਾ ਆਉਂਦਾ ਓਏ।
ਠੰਡਾ ਹੋ ਗਿਆ ਸਾਈਕਲ ਨਾਲ ਦੀ ਨਾਲ।
ਠੰਡਾ ਤਾਂ ਹੁਣ ਹੋਊਗੀ।
ਓਏ ਰਵੀ, ਓਏ ਰਵੀ ਕੋਲ ਹੈਗਾ ਸਾਈਕਲ?
ਐ ਉਹ ਸਾਈਕਲ ਨੂੰ ਦੇਖਦਾ ਤੂੰ ਕਿਵੇਂ ਸਹੀ ਆ ਗਿਆ।
ਕਾਰਗਿਲ ਹੈ ਓਏ, ਕਾਰਗਿਲ ਦੀ ਜੰਗ ਤੇ ਲੱਗਿਆ ਸੀਗਾ ਮੈਂ।
ਓ ਰਵੀ,
ਆ ਦੇਖਾ ਇਹਦਾ ਸਾਈਕਲ ਦੀ ਭਰਾਵਾ, ਇਹਨੂੰ ਸੋਚ ਲੱਗ ਗਈ ਵੀ ਕਿਤੇ ਮੇਰਾ ਸਾਈਕਲ ਹੀ ਨਾ ਡੁਬੋ ਦੇਣਾ।
ਪਾਣੀ 'ਚ ਹੀ ਵੜਿਆ ਸੀ।
ਓ ਰਵੀ ਓਏ,
ਮੁੰਡੇ ਨੂੰ ਚਿੰਤਾ ਹੋ ਗਈ ਸੀ।
ਉਹ ਚਿੰਤਾ ਹੋ ਗਈ ਇਹਨੂੰ। ਠੀਕ ਆ, ਤੇ ਬਾਕੀ ਬਲੌਗ ਦਾ ਤੁਹਾਨੂੰ ਸਵਾਦ ਆ ਰਿਹਾ ਹੋਊ, ਮੈਨੂੰ ਪੱਕਾ ਪਤਾ।
ਆ ਰਹੀਆਂ ਆ ਰਹੀਆਂ ਪੌੜੀਆਂ
ਉਹ ਸਲੈਂਸਰ 'ਚ ਪਾਣੀ ਵੜ ਜੂ ਨਹੀਂ, ਮੋਟਰਸਾਈਕਲ ਵੀ ਪਾੜ ਦਾਂਗੇ।
ਅਜੇ ਅੱਗੇ ਵੀ ਦੇਖਿਓ, ਬਹੁਤ ਕੁਝ ਬਣਾਵਾਂਗੇ ਤਾਂ।
ਆ ਰਹੀਆਂ।
ਲੈ ਭਾਈ, ਅਸੀਂ ਹੁਣ ਨਾ ਰੀਲ ਵਾਲੀ ਵੀਡੀਓ ਬਣਾਵਾਂਗੇ।
ਲਿਆ ਨਾ ਯਾਰ ਭਿੰਦਰਾ।
ਵੀ ਰੀਲ ਵਾਲੀ ਵੀਡੀਓ ਆਪਾਂ ਕਹਿ ਸਕਦੇ ਜਿਵੇਂ ਆਪਾਂ ਸਟੈਚੂ ਨਹੀਂ ਬਣਾਉਂਦੇ ਹੁੰਦੇ ਹਨਾ, ਵੀ ਇੱਕ ਕੋਈ ਚੀਜ਼ ਜਿਵੇਂ ਆਪਾਂ ਇੱਕ ਵਿਰਸਾ ਕਹਿ ਸਕਦੇ ਆਪਣਾ ਹਨਾ, ਖੇਡਣ ਵਾਲਾ ਜਾਂ ਵੀ ਕੁਝ ਵੀ ਚੀਜ਼ ਦਰਸਾਉਣਾ ਜਾਂ ਇੱਕ ਸਿਹਤ ਬਾਰੇ ਕੋਈ ਦਰਸਾਉਣਾ, ਉਹ ਰੀਲ ਬਣਾਉਣੀ ਆਪਾਂ।
ਓਏ ਬੋਤਲ ਨਹੀਂ ਹੈਗੀ ਕੋਈ ਕੀ ਓਏ?
ਤੇ ਇਹਦੇ ਕਰਕੇ ਮਿੱਟੀ ਤਿਆਰ ਕਰੀ ਜਾਂਦੇ ਆ। ਦੇਖ ਲਓ ਤੁਸੀਂ, ਠੀਕ ਆ, ਹਰੇਕ ਭਰ ਭਰ ਕੇ ਲਈ ਆਉਂਦਾ, ਸਾਰੇ ਪਿੰਡਾਂ ਦੇ ਮਿੱਟੀ ਲਾਉਣਗੇ ਤੇ ਫਿਰ ਸਟੈਚੂ ਵਾਲੀ ਵੀਡੀਓ ਬਣਾਵਾਂਗੇ ਆਪਾਂ ਸਟੈਚੂ। ਤੇ ਤੁਸੀਂ ਰੀਲ ਤੇ ਵੀ ਸਪੋਰਟ ਕਰਿਓ। ਰੀਲ ਤੇ ਆਪਣਾ ਗਾ Jagdeep ਅੰਡਰਸਕੋਰ Maan ਸਤਾਨਵੇਂ, ਠੀਕ ਆ, ਉਹ ਆਈਡੀ ਆਪਣੀ ਇੰਸਟਾਗ੍ਰਾਮ ਦੀ। ਤੇ ਇਹ ਤੁਸੀਂ ਇਹ ਤੇ ਵੀ ਦੇਖਿਆ ਤੇ ਇਹਨੂੰ ਬਣਾਉਣੇ ਆ। ਦੇਖੋ ਟੋਪ ਬਣਾ ਰੱਖਿਆ, ਉਧਰ ਬੋਤਲ ਭਾਲਦੇ ਫਿਰਦੇ ਨੇ ਉਹ ਪਾਣੀ ਪਾਉਣ ਵਾਸਤੇ। ਤੇ ਆਹ ਬੁੱਕਾਂ ਨਾਲ ਹੀ ਪਾ ਦੇਣਾ ਇਹ 'ਚ ਤਾਂ, ਉਹ ਬੁੱਕਾਂ ਨਾਲ ਹੀ ਪਾਣੀ ਪਾ ਦੇਣੇ ਉੱਥੋਂ। ਓ ਯਾਰ ਇੰਨੇ ਤਾਂ ਜਾਣੇ ਆਪਾਂ। ਲਓ ਬਾਈ, ਰੀਲਾਂ ਵਾਲੀ ਵੀਡੀਓ ਆਪਣੀ ਬਣ ਗਈ, ਠੀਕ ਆ। ਆ ਤੁਸੀਂ ਦੇਖ ਸਕਦੇ ਹੋ ਮੁੰਡਿਆਂ ਦਾ ਕੀ ਹਾਲ ਹੋ ਰਿਹਾ ਲਿਬੜ ਲਿਬੜ ਕੇ।
ਓਏ
ਤੇ ਆ ਜਾਓ, ਤੇ ਹੁਣ ਆਪਾਂ
ਗਾਂ ਜੇ ਚੱਲਦੇ ਉਰੇ ਤਾਂ ਗਾਰ ਹੀ ਹੈਗੀ ਗਾਂ।
ਅੱਗੇ।
ਸਾਰੇ ਭੱਜ ਕੇ।
ਹਾਂ, ਇਹਨੇ ਸਾਡਾ ਇਹ ਸਾਡਾ ਕੈਮਰਾਮੈਨ ਬਣਿਆ ਅੱਜ ਇਹ ਬੰਦਾ, ਠੀਕ ਹੈ।
ਓਏ ਦੇਖੀ ਕਹੀ ਜਮਣੀ।
ਓਏ ਚਾਰੇ ਪੰਜ ਘਰ ਭੱਜ ਕੇ ਛਾਲ ਮਾਰਦੇ ਆ।
ਤੇ ਵਧੀਆ ਕਿ ਆਹ ਦੇਖੋ ਸਾਰੇ ਲਿਬੜੇ ਤਿਬੜੇ, ਆਹ ਦੇਖੋ ਮਿੱਟੀ ਮੁੱਟੀ ਦੇਖ ਸਕਦੇ ਹੋ ਤੁਸੀਂ, ਠੀਕ ਆ। ਮੁੰਡਿਆਂ ਨੇ ਬਹੁਤ ਮਿਹਨਤ ਕੀਤੀ ਹੈ। ਤੇ ਰੀਲ ਤੇ ਵੀ ਸਪੋਰਟ ਕਰਿਓ, YouTube ਤੇ ਵੀ ਸਪੋਰਟ ਕਰਿਓ ਬਾਈ ਮਨ ਕੇ।
ਓਏ ਦੂਰ ਖੜਿਆ ਦੇਖੀ ਹੁੰਦਾ ਕੰਜਰ ਦੇ।
ਲਓ ਬਾਈ, ਇੱਕ ਨਵਾਂ ਬੰਦਾ ਪਹੁੰਚ ਗਿਆ, ਖਾਲ ਖੂਲ ਘੜ ਕੇ ਗਰਮੀ ਦਾ ਮਾਰਿਆ ਹੋਇਆ ਸਾਡੇ ਕੋਲ ਨਹਿਰ ਤੇ ਆ ਗਿਆ। ਤੇ ਆਹ ਦੇਖੋ ਚੱਲੀ ਜਾਂਦੀ ਆ, ਕੈਮਰਾਮੈਨ ਵੀ ਸਾਡਾ, ਐਂ ਤਾਂ ਤੁਸੀਂ ਜਾਣਦੇ ਹੋ, ਇਹਦੇ ਕਰਤੱਬਾਂ ਤੇ ਦੇਖ ਹੀ ਲੈਤੇ।
ਆਪ ਜਾ ਭੱਜ ਕੇ ਪੱਥੇ ਪੈ ਜੀ। ਉਹ ਤਾਂ ਤਿੰਨ ਜਾਣੇ ਸੀ, ਕੱਲਾ ਹੀ ਸੀਗਾ ਮੈਂ ਤਾਂ।
ਨਾ ਹੁਣ ਹਟਣ ਦਾ ਭਰਾਵਾ। ਉਹ ਗੱਲ
ਉਹ ਡਾਣੀ ਦੀ ਕਿੱਧਰ ਗਈ ਓਏ?
ਉਹ ਗੰਦ ਵਾਲਾ
ਆ ਸੀ ਆ ਸੀ।
ਤੋੜਤੀ ਓਏ।
ਤੇਰਾ ਫੋਨ ਥੋੜਾ ਨਾ ਜਾ ਕੇ ਵਿੱਚ ਡੇਗਦਾ ਹੋਇਆ।
ਆਹ ਦੇਖੋ ਬਾਈ ਇਹਨਾਂ ਦਾ ਮੁਕਾਬਲਾ, ਚੱਲ ਚੱਲ ਮੁਕਾਬਲਾ ਦੇਖੋ ਇਹਨਾਂ ਦਾ। ਉਹ ਤੱਕ ਉਮੀਦ ਕਰਦਾ ਅੱਜ ਵਾਲਾ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ, ਸਪੋਰਟ ਕਰਿਓ, ਸ਼ੇਅਰ ਕਰਿਓ, ਵੱਧ ਤੋਂ ਵੱਧ ਕਮੈਂਟ ਵੀ ਕਰਿਓ। ਚੱਲੀਏ ਬਾਈ,
ਚਲੋ।
ਓਏ ਜਨਾਰ।
ਭੈਣ ਦਾ ਯਾਰ ਦਮ।
ਨਹੀਂ ਚੱਲਦੇ ਹਾਂ, ਬਾਏ।